ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ desi tasty khanna with Sukhman ਦੇ ਚੈਨਲ ਤੇ। ਅੱਜ ਅਸੀਂ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਜੀ। ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਅਸੀਂ ਬਹੁਤ ਹੀ ਸੌਖੇ ਤੇ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਜੀ, ਜਿਹਦੇ ਵਾਸਤੇ ਮੈਂ ਆਲੂ ਸ਼ਿਮਲਾ ਮਿਰਚ ਨੂੰ ਕੱਟ ਲਿਆ ਸੀ। ਇੱਧਰ ਮੈਂ ਅਨੀਅਨ ਲਏ ਆ, ਉਹਨੂੰ ਵੀ ਲੰਬੇ ਲੰਬੇ ਕੱਟ ਲਿਆ ਸਲਾਈਸ ਦੇ ਵਿੱਚ। ਹਰੀਆਂ ਮਿਰਚਾਂ, ਨਮਕ, ਹਲਦੀ, ਮਸਾਲਾ ਅਤੇ ਜੀਰਾ। ਦੋ ਟਮਾਟਰ ਲਏ ਆ ਜੀ, ਉਹਨੂੰ ਵੀ ਅਸੀਂ ਚੋਪ ਕਰ ਲਿਆ। ਇੱਧਰ ਮੈਂ ਗੈਸ 'ਤੇ ਪੈਨ ਰੱਖ ਦਿੱਤਾ। ਦੋ ਕੜਛੀਆਂ ਅਸੀਂ ਇਹਦੇ ਵਿੱਚ ਓਇਲ ਪਾਵਾਂਗੇ। ਓਇਲ ਮੈਂ ਸਰ੍ਹੋਂ ਦਾ ਵਰਤਣ ਲੱਗੀ ਹਾਂ ਜੀ, ਤੁਸੀਂ ਚਾਹੋ ਤਾਂ ਰਿਫਾਇੰਡ ਓਇਲ ਵੀ ਵਰਤ ਸਕਦੇ ਆ। ਓਇਲ ਮੈਂ ਪਾ ਦਿੱਤਾ ਜੀ। ਓਇਲ ਨੂੰ ਅਸੀਂ ਗਰਮ ਹੋਣ ਦਿਆਂਗੇ। ਹਾਂਜੀ, ਤੇਲ ਸਾਡਾ ਗਰਮ ਹੋ ਚੁੱਕਿਆ ਜੀ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਜੀਰਾ ਐਡ ਕਰਾਂਗੇ। ਹਾਂਜੀ, ਜੀਰਾ ਸਾਡਾ ਭੁੱਜ ਚੁੱਕਿਆ ਜੀ। ਹੁਣ ਅਸੀਂ ਪਿਆਜ਼ ਐਡ ਕਰ ਦਾਂਗੇ। ਪਿਆਜ਼ ਨੂੰ ਅਸੀਂ ਬਰਾਊਨ ਹੋਣ ਤੱਕ ਭੁੰਨਾਂਗੇ ਜੀ। ਜਲਦੀ ਹੀ ਤੁਹਾਡੇ ਨਾਲ ਅਸੀਂ ਭਰਵਾਂ ਸ਼ਿਮਲਾ ਮਿਰਚ ਦੀ ਵੀ ਰੈਸਪੀ ਸ਼ੇਅਰ ਕਰਾਂਗੇ ਜੀ। ਚੈਨਲ ਨੂੰ ਜਦੋਂ ਤੁਸੀਂ ਆਉਂਦੇ ਹੁੰਦੇ ਆ, ਚੈਨਲ ਦੀ ਵੀਡੀਓ ਦੇਖਦੇ ਹੁੰਦੇ ਆ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਵੱਧ ਤੋਂ ਵੱਧ ਸਪੋਰਟ ਕਰੋ ਜੀ। ਹਾਂਜੀ, ਤੁਸੀਂ ਦੇਖ ਸਕਦੇ ਆ ਜੀ, ਸਾਡਾ ਮਸਾਲੇ ਦਾ ਜਿਹੜਾ ਕਲਰ ਸੀਗਾ ਥੋੜ੍ਹਾ ਚੇਂਜ ਹੋ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰਾਂਗੇ, ਨਾਲ ਹੀ ਕੱਟਿਆ ਹੋਇਆ ਟਮਾਟਰ ਐਡ ਕਰ ਦਾਂਗੇ। ਟਮਾਟਰ ਨੂੰ ਅਸੀਂ ਚੰਗੀ ਤਰ੍ਹਾਂ ਪਕਾਵਾਂਗੇ ਜੀ।
ਹਾਂਜੀ, ਸਾਡਾ ਟਮਾਟਰ ਵੀ ਵਧੀਆ ਤਰੀਕੇ ਨਾਲ ਗਲ ਚੁੱਕਾ ਜੀ। ਹੁਣ ਅਸੀਂ ਇਹਦੇ ਵਿੱਚ ਆਪਣੇ ਮਸਾਲੇ ਐਡ ਕਰਾਂਗੇ ਸੁੱਕੇ। ਸਭ ਤੋਂ ਪਹਿਲਾਂ ਇੱਕ ਚਮਚ ਅਸੀਂ ਇਹਦੇ ਵਿੱਚ ਨਮਕ ਐਡ ਕਰਾਂਗੇ, ਹਲਦੀ, ਧਨੀਆ ਪਾਊਡਰ। ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਪਾਣੀ ਐਡ ਕਰਾਂਗੇ ਤਾਂ ਕਿ ਜਿਹੜਾ ਸਾਡਾ ਮਸਾਲਾ ਥੱਲੇ ਨਾ ਲੱਗ ਸਕੇ। ਹਾਂਜੀ ਜੀ, ਤੁਸੀਂ ਦੇਖ ਸਕਦੇ ਆ ਜੀ, ਸਾਡਾ ਮਸਾਲਾ ਭੁੱਜ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਆਪਣੀ ਸ਼ਿਮਲਾ ਮਿਰਚ ਤੇ ਆਲੂ ਐਡ ਕਰਾਂਗੇ। ਹਾਂਜੀ ਜੀ, ਸਬਜ਼ੀ ਨੂੰ ਅਸੀਂ ਮਿਕਸ ਕਰ ਦਿੱਤਾ ਜੀ। ਹੁਣ ਸਬਜ਼ੀ ਨੂੰ ਅਸੀਂ ਲੋ ਫਲੇਮ ਤੇ ਕਰਕੇ ਪਕਾਵਾਂਗੇ। ਸਬਜ਼ੀ ਨੂੰ ਅਸੀਂ ਜੀ ਬਿਨਾਂ ਢਕੇ ਹੀ ਪਕਾਵਾਂਗੇ ਤਾਂ ਸਬਜ਼ੀ ਸਾਡੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ ਜੀ। ਜਦੋਂ ਅਸੀਂ ਢੱਕ ਕੇ ਸਬਜ਼ੀ ਨੂੰ, ਸ਼ਿਮਲਾ ਮਿਰਚ ਨੂੰ ਪਕਾਉਂਦੇ ਹਾਂ ਜੀ, ਸਾਡੀ ਇੱਕ ਤਾਂ ਸਬਜ਼ੀ ਦਾ ਕਲਰ ਖਰਾਬ ਹੋ ਜਾਂਦਾ ਅਤੇ ਇੱਕ ਟੇਸਟ ਖਰਾਬ ਹੋ ਜਾਂਦਾ ਸ਼ਿਮਲਾ ਮਿਰਚ ਦਾ। ਇਸ ਲਈ ਅਸੀਂ ਇਹਨੂੰ ਬਿਨਾਂ ਢੱਕ ਤੋਂ ਹੀ ਪਕਾਵਾਂਗੇ। ਹਾਂਜੀ, ਪੰਜ ਮਿੰਟ ਹੋ ਗਏ ਆ ਜੀ ਸਾਡੀ ਸਬਜ਼ੀ ਨੂੰ ਬਣਦਿਆਂ ਨੂੰ। ਹੁਣ ਅਸੀਂ ਇਹਦੇ ਵਿੱਚ ਕੜਛੀ ਮਾਰ ਕੇ ਪਲਟੀ ਦਵਾਵਾਂਗੇ।
ਦਸ ਮਿੰਟ ਤੱਕ ਹੁਣ ਅਸੀਂ ਇਸੇ ਤਰੀਕੇ ਨਾਲ ਇਹਨੂੰ ਪਕਾਵਾਂਗੇ। ਹਾਂਜੀ, ਦੇਖ ਸਕਦੇ ਹਾਂ ਜੀ, ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ ਜੀ। ਆਲੂ ਵੀ ਵਧੀਆ ਤਰੀਕੇ ਨਾਲ ਗਲ ਚੁੱਕੇ ਆ ਜੀ, ਦੇਖ ਸਕਦੇ ਹਾਂ। ਹਾਂਜੀ, ਸਾਡੀ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਆ ਜੀ। ਤੁਸੀਂ ਦੇਖ ਸਕਦੇ ਆ ਜੀ, ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ ਜੀ ਸਾਡੀ ਸਬਜ਼ੀ। ਪੰਦਰਾਂ ਤੋਂ ਵੀਹ ਮਿੰਟ ਲੱਗੇ ਆ ਜੀ ਸਾਡੀ ਸਬਜ਼ੀ ਨੂੰ ਬਣਨ ਨੂੰ। ਬਹੁਤ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਈ ਹੈ ਜੀ। ਤੁਸੀਂ ਵੀ ਆਪਣੇ ਘਰ ਵਿੱਚ ਟਰਾਈ ਕਰਿਓ ਜੀ, ਬਣਾ ਕੇ ਖਾਇਓ। ਚਾਹੇ ਇਹਨੂੰ ਤੁਸੀਂ ਪਰੌਂਠੇ ਨਾਲ ਬਣਾ ਕੇ ਖਾ ਸਕਦੇ ਹੋ, ਚਾਹੇ ਤੁਸੀਂ ਰੋਟੀ ਦੇ ਨਾਲ ਬਣਾ ਕੇ ਸਕਦੇ ਹੋ। ਬਹੁਤ ਵਧੀਆ ਬਣ ਕੇ ਤਿਆਰ ਹੋਊਗੀ ਜੀ ਇਹ ਸਬਜ਼ੀ ਤੁਹਾਡੀ ਵੀ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰਿਓ ਜੀ। ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਵੀ ਕਰੋ ਜੀ। ਲਾਈਕ ਕਰੋ ਜੀ, ਸ਼ੇਅਰ ਵੀ ਕਰੋ, ਕਮੈਂਟ ਵੀ ਕਰੋ ਅਤੇ ਸਬਸਕ੍ਰਾਈਬ ਵੀ ਕਰੋ ਜੀ। Thank you ਜੀ।